ਹੁਸ਼ਿਆਰਪੁਰ 'ਚ ਚੋਰੀ ਦੀਆਂ ਘਟਨਾਵਾਂ ਦਾ ਸਿਲਸਿਲਾ ਰੁਕਦਾ ਹੋਇਆ ਨਜ਼ਰ ਨਹੀਂ ਆ ਰਿਹਾ ਤੇ ਪੁਲਿਸ ਦੇ ਹੱਥ ਵੀ ਅਜੇ ਤੱਕ ਖਾਲੀ ਹੀ ਨਜ਼ਰ ਆ ਰਹੇ ਨੇ ਤੇ ਲਗਾਤਾਰ ਚੋਰੀ ਅਤੇ ਲੁੱਟ-ਖੋਹ ਦੀਆਂ ਘਟਨਾਵਾਂ 'ਚ ਹੋ ਰਹੇ ਇਜ਼ਾਫੇ ਕਾਰਨ ਲੋਕਾਂ 'ਚ ਵੀ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਦੇ ਮਹੱਲਾ ਬਸੀ ਖਵਾਜੂ ਵਿਖੇ ਸਥਿਤ ਸ਼੍ਰੀ ਦੁਰਗਾ ਮਾਤਾ ਮੰਦਿਰ ਵਿਖੇ, ਜਿੱਥੇ ਕਿ ਚੋਰਾਂ ਨੇ ਮੰਦਿਰ 'ਚ ਭੰਨਤੋੜ ਕਰਕੇ ਗਹਿਣੇ ਅਤੇ ਪੈਸੇ ਚੋਰੀ ਕਰ ਲਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੰਦਿਰ ਦੇ ਪੁਜਾਰੀ ਨੇ ਦੱਸਿਆ ਕਿ ਉਹ ਸਵੇਰੇ 6 ਵਜੇ ਜਦੋਂ ਮੰਦਿਰ ਆਇਆ ਤਾਂ ਦੇਖਿਆ ਕਿ ਮੰਦਿਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ। ਉਨ੍ਹਾਂ ਕਿਹਾ ਕਿ ਚੋਰ ਮੰਦਿਰ ਵਿੱਚੋਂ ਕਰੀਬ 2 ਕਿਲੋ ਚਾਂਦੀ ਦੇ ਗਹਿਣਿਆਂ ਤੋਂ ਇਲਾਵਾ ਗੱਲੇ ਵਿੱਚ ਪਈ ਨਗਦੀ ਅਤੇ ਸ਼ਿਵਲਿੰਗ ਉੱਪਰ ਲੱਗਿਆ ਨਾਗ ਵੀ ਤੋੜ ਕੇ ਲੈ ਗਏ, ਜਿਸ ਨਾਲ ਮੰਦਿਰ ਦਾ ਕਾਫੀ ਨੁਕਸਾਨ ਹੋ ਗਿਆ।
क्या नाम है इस मंदिर का?
श्री दुर्गा माता मंदिर।
क्या हुआ है?
जब 6 बजे मंदिर खोले तो मेन गेट लगी हुई थी, दो शटर था, एक शटर में जिंदा नहीं था। तो मैंने जो है ना जिंदा देख करके थोड़ा सा मेरे को डर हो गया कि कोई टोटका टोटका किया है। फिर मैंने दूसरा जिंदा देखा, शिव जी का पड़ी हुई है। फिर माता मंदिर का जिंदा वहीं पर पड़ी हुई थी। तो मेरे को जो है ना थोड़ा सा, हम बगल में थे जीत ठाकुर, उनको हम संदेशा दिए तो आकर के देखे हैं तो बोलते हैं पंडित जी ये तो जिंदा गिरा हुआ। तो फिर मैंने एक शटर खोला, फिर हनुमान जी के पास जो है ना गल्ला पूरा पड़ा है। मेरा जो है ना खजाना खुजाना में से पैसे तो नहीं थे, लेकिन भान भून थे 200-300 रुपये का, वो ले गया है। फिर माता मंदिर का जो है ना वो गल्ला तोड़ा हुआ, राम दरबार का तो गल्ला ही ले गया। फिर उसके बाद जो है ना बोले कि हम किस किस को बतावे, तो मेरे को घबरा गए हम। ये लोग आपस में जो है ना आप सबको बताया, मैंने किसी को नहीं बताया। फिर शिव जी का 1.5 किलो का चांदी का परत था, ये जो है ना 1.5 साल की लगी हुई थी, इसको जो है ना उखाड़ करके ले गया, नाग देवता को तोड़ दिया।
तो शिव जी का क्या ले गया?
ਉਧਰ ਇਸ ਚੋਰੀ ਦੀ ਵਾਰਦਾਤ ਤੋਂ ਬਾਅਦ ਜਿੱਥੇ ਸ਼ਰਧਾਲੂਆਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ, ਉੱਥੇ ਹੀ ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਮੰਦਿਰ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਦੁਰਗਾ ਮਾਤਾ ਮੰਦਿਰ ਦੇ ਵਿੱਚ ਅੱਜ ਖਵਾਜੂ ਬਸੀ ਦੇ ਵਿੱਚ ਚੋਰੀ ਹੋ ਗਈ ਆ। ਸਵੇਰੇ ਸ਼ਿਵ ਭੋਲੇ ਦੀ ਚਾਂਦੀ ਸਾਰੀ ਲਾਹ ਕੇ ਲੈ ਗਏ ਆ, ਤਿੰਨ ਗੱਲਿਆਂ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਏ, ਇੱਕ ਗੱਲਾ ਗਾਇਬ ਆ, ਕੁੱਲ ਤਿੰਨ ਗੱਲਿਆਂ ਦੇ ਪੈਸੇ ਗਾਇਬ ਹੋ ਗਏ ਨੇ। ਪਤਾ ਨਹੀਂ ਚੋਰ ਕਿੱਦਾਂ ਆ ਕੇ ਤੋੜ ਭੰਨ ਕਰਕੇ ਸਾਮਾਨ ਸਾਰਾ ਕੱਢ ਕੇ ਲੈ ਗਏ ਆ। ਅਸੀਂ ਸਵੇਰ ਤੇ ਪਰੇਸ਼ਾਨ ਆ, ਪੁਲਿਸ ਨੂੰ ਵੀ ਬੁਲਾਇਆ, ਮੀਡੀਆ ਵਾਲਿਆਂ ਨੂੰ ਵੀ ਬੁਲਾਇਆ ਵਾ, ਸਭ ਦੇਖ ਰਹੇ ਨੇ ਵੀ ਕੀ ਕਰਨਾ ਹੈਗਾ ਹੁਣ। ਅਸੀਂ ਸਾਰੇ ਬਹੁਤ ਪਰੇਸ਼ਾਨ ਆ, ਪੰਡਤ ਜੀ ਵੀ ਬਹੁਤ ਪਰੇਸ਼ਾਨ ਹੋਏ ਪਏ ਨੇ। ਉਹਨਾਂ ਨੇ ਸਾਨੂੰ ਸਾਰਿਆਂ ਨੂੰ ਸਵੇਰੇ ਬੁਲਾਇਆ, ਕਿਹਾ ਵੀ ਮੰਦਿਰ 'ਚ ਚੋਰੀ ਹੋ ਗਈ। ਜਿੱਦਾਂ ਹੀ ਪਤਾ ਲੱਗਾ ਸਾਰੇ ਮਹੱਲੇ ਵਾਲੇ ਨੱਠੇ ਆਏ ਆਪਣਾ, ਆ ਕੇ ਮੰਦਿਰ 'ਚ ਦੇਖਿਆ ਤਾਂ ਚੋਰੀ ਹੋਈ, ਬਹੁਤ ਜ਼ਿਆਦਾ ਪਰੇਸ਼ਾਨੀ ਹੋਈ। ਮੰਦਿਰ ਦੇ ਵਿੱਚੋਂ ਜੀ ਸ਼ਿਵ ਭੋਲੇ ਦੇ ਅੱਗੇ ਚਾਂਦੀ ਸੀਗੀ, 1.5 ਲੱਖ ਦੀ ਚਾਂਦੀ ਲੈ ਗਏ ਆ। ਗੱਲਿਆਂ ਦੇ ਵਿੱਚ ਪੈਸੇ ਕਾਫੀ ਸਾਰੇ ਸੀਗੇ, ਮਹੀਨੇ ਦੇ ਇਕੱਠੇ ਹੋਏ ਹੋਏ, ਹਾਲੇ ਖੋਲੇ ਨਹੀਂ ਸੀਗੇ ਗੱਲੇ। ਗੱਲਿਆਂ 'ਚ ਵੀ ਕਾਫੀ ਪੈਸੇ ਹੋਣੇ, ਗਿਣੇ ਨਹੀਂ, ਹੁਣ ਕੁਝ ਨਹੀਂ ਕਿਹਾ ਜਾ ਸਕਦਾ ਕਿੰਨੇ ਕੁ ਹੋਣਗੇ, ਕਾਫੀ ਪੈਸੇ ਹੋ ਸਕਦੇ ਆ ਜੀ। ਹੁਣ ਜਨਮ ਅਸ਼ਟਮੀ ਦਾ ਪ੍ਰੋਗਰਾਮ ਹੋ ਕੇ ਹਟਿਆ, ਕਾਫੀ ਸੰਗਤ ਆਈ ਸੀ, ਪੈਸੇ ਕਾਫੀ ਹੋਣੇ ਆ।
ਇਸ ਚੋਰੀ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਦੇਖੋ ਜੀ, ਸਵੇਰੇ ਸਾਨੂੰ ਪਤਾ ਲੱਗਾ ਵੀ ਦੁਰਗਾ ਮਾਤਾ ਦਾ ਮੰਦਿਰ ਹੈ ਬਸੀ ਖਵਾਜੂ ਵਿਖੇ, ਉੱਥੇ ਚੋਰੀ ਹੋਈ ਆ। ਅਸੀਂ ਮੌਕੇ ਤੇ ਪਹੁੰਚੇ ਆ, ਮੌਕੇ ਤੇ ਵੇਖਿਆ, ਸਾਨੂੰ ਪ੍ਰਧਾਨ ਜੀ ਮਿਲੇ ਨੇ, ਅਮਰੀਕ ਸਿੰਘ ਜੀ ਮੰਦਿਰ ਦੇ ਪ੍ਰਧਾਨ ਨੇ, ਤੇ ਉਹਨਾਂ ਨੇ ਦੱਸਿਆ ਵੀ ਵਿੱਚ ਚੋਰੀ ਹੋਈ ਆ। ਇੱਕ ਗੱਲਾ ਲੈ ਕੇ ਗਏ ਨੇ, ਇੱਕ ਚਾਂਦੀ ਦਾ ਸੀ, ਆਪਣੇ ਸ਼ਿਵਲਿੰਗ ਦੇ ਆਲੇ ਦੁਆਲੇ ਚਾਂਦੀ ਦਾ ਬਣਿਆ ਹੋਇਆ ਸੀ, ਉਹ ਵੀ ਪੁੱਟ ਕੇ ਲੈ ਗਏ ਨੇ।
ਕੋਈ ਸੀਸੀਟੀਵੀ
ਬਾਕੀ ਮੰਦਿਰ ਦੇ ਸੀਸੀਟੀਵੀ ਫੁਟੇਜ ਜਿਹੜੇ ਉਹ ਸੀਸੀਟੀਵੀ ਖਰਾਬ ਨੇ ਜੀ।
ਬਾਹਰ ਕੋਈ ਸੀਸੀਟੀਵੀ?
ਹਾਂ, ਬਾਹਰ ਦੇਖ ਰਹੇ ਆ ਜੀ, ਹਲੇ ਤਫਤੀਸ਼ ਕਰ ਰਹੇ ਆ, ਫਿਰ ਦੇਖਦੇ ਆ ਜੀ, ਜੋ ਸਾਹਮਣੇ ਆਊਗਾ ਉਹ ਬਣਦੀ ਕਾਰਵਾਈ ਕੀਤੀ ਜਾਊਗੀ।